ਕਈ ਵਾਰੀ ਘੜੀ ਦੋ ਘੜੀ ਇਸ ਦੇ ਸਰੀਰ ਵਿੱਚੋਂ ਘਬਗੂੰ ਦੀ ਆਵਾਜ਼ ਨਿਕਲਦੀ ਸੀ। ਇਸ ਲਈ ਆਸ-ਪਾਸ ਦੇ ਨਗਰਾਂ ਵਿੱਚ ਇਸ ਦਾ ਨਾਮ ਬਾਬਾ ਘਬਗੂੰ ਪ੍ਰਚਲਿਤ ਹੋ ਗਿਆ ਅਤੇ ਅੱਜ ਤੀਕਰ ਇਸ ਨਾਮ ਨਾਲ ਉਹਨੂੰ ਪ੍ਰੇਮੀ ਯਾਦ ਕਰਦੇ ਹਨ। ਡਾਂਗਰੀ, ਅਯਾਲੀ ਜਾਂ ਹੋਰ ਜਿਹੜੇ ਪ੍ਰੇਮੀ ਇਸ ਪਾਸ ਆਉਂਦੇ, ਇਹ ਉਹਨਾਂ ਨੂੰ ਆਖਦਾ ਕਿ ਇਸ ਧਰਤੀ ਨੂੰ ਵੱਡਾ ਭਾਗ ਲੱਗੇਗਾ, ਇੱਥੇ ਖਰੋਲਾ ਸ਼ਹਿਰ ਵਸੂਗਾ। ਇੱਕ ਵਾਰੀ ਇਹ ਸਾਧੂ ਛੇ ਮਹੀਨੇ ਗੁਫਾ ਵਿੱਚ ਗੁਪਤ ਰਿਹਾ। ਜਦ ਬਾਹਰ ਨਿਕਲਿਆ ਤਦ ਸਭ ਨੂੰ ਆਖ ਸੁਣਾਇਆ ਕਿ ਭਾਈ, ਇਸ ਜਗ੍ਹਾ ਬੜਾ ਭਾਰੀ ਤੀਰਥ ਪ੍ਰਗਟ ਹੋਵੇਗਾ, ਤੇ ਉਹੀ ਗੱਲ ਸੱਚ ਹੋਈ। ਕੁਝ ਸਾਲਾਂ ਬਾਅਦ ਸੰਤ ਬਾਬਾ ਅਤਰ ਸਿੰਘ ਮਹਾਰਾਜ ਨੇ ਇਹ ਸਥਾਨ ਪ੍ਰਗਟ ਕੀਤਾ ਤੇ ਮਸਤੂਆਣਾ ਸ਼ਹਿਰ ਵਸਾਇਆ। ਫਿਰ ਸੰਤ ਬਾਬਾ ਅਤਰ ਸਿੰਘ ਮਹਾਰਾਜ ਨੇ ਇੱਥੇ ਗੁਰਦੁਆਰਾ ਸਾਹਿਬ ਦੀ ਉਸਾਰੀ ਕੀਤੀ, ਸਰੋਵਰ ਤਿਆਰ ਕੀਤਾ। ਸਰੋਵਰ ਤਿਆਰ ਹੋਣ ਤੋਂ ਬਾਅਦ ਹੁਣ ਗੁਰਦੁਆਰੇ ਦਾ ਨਾਮ ਰੱਖਣਾ ਸੀ। ਸੰਤ ਜੀ ਮਹਾਰਾਜ ਦੀ ਆਗਿਆ ਨਾਲ ਸਾਧ ਸੰਗਤ ਨੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕੀਤੀ। ਆਸਾ ਜੀ ਦੀ ਵਾਰ ਦੇ ਭੋਗ ਦੇ ਮਗਰੋਂ।